ਜਾਣਕਾਰੀ ਸਾਰੇ ਰਾਤ ਕੋਈ ਡੇਢ ਦੋ ਵਜੇ ਨਾਲ ਐਕਸੀਡੈਂਟ ਹੋਇਆ।
ਜੀ।
ਰਾਤ ਮੌਕੇ ਤੇ ਕੋਈ ਨਹੀਂ ਹੈਗਾ, ਮੁੰਡਾ ਇਕੱਲਾ ਸੀ, ਸਪੀਡ ਜ਼ਿਆਦਾ ਸੀ ਤੇ ਇੰਨੀ ਸਪੀਡ 'ਚ ਤੇ ਕੋਈ ਮੋੜ ਜਿਹੜਾ ਕੱਟਿਆ ਨਹੀਂ ਗਿਆ।
ਜੀ। ਜੀ।
ਜਿੰਨੀ ਸਪੀਡ 'ਚ ਆਈ ਸਿੱਧੀ ਕਿੱਕਰ ਨਾਲ ਵੱਜੀ ਆ। ਰਾਤ ਕਿਸੇ ਨੇ ਦੇਖਿਆ ਨਹੀਂ, ਰਾਤ ਇਹਦੀ ਡੈਥ ਹੋ ਗਈ ਆ, ਮੌਕੇ ਤੇ ਮਰ ਗਿਆ। ਸਵੇਰੇ ਮੁੜ ਕੇ ਸਵੇਰੇ ਲੋਕਾਂ ਨੇ ਆਣ ਕੇ ਵੇਖਿਆ, ਤੜਕੇ ਜਿਹੜੇ ਸੜਕ ਵਗਣ ਲੱਗੀ ਆ, ਸਵੇਰੇ ਉਹਲੇ ਵਿੱਚ ਪੇਦਾ ਸੀ।
ਜੀ।
ਫਿਰ ਇਹਦੇ ਪਿੰਡ ਫਰਮ ਕੀਤਾ ਤੇ ਉਹਨਾਂ ਨੇ ਆਣ ਕੇ ਵਿੱਚੋਂ ਕੱਢ ਕੇ ਇਹਨੂੰ ਖੜਿਆ ਸਵੇਰੇ।
ਸਰ ਕਿ
ਪੱਕਾ ਪਤਾ ਹੈ ਦੋ ਦਾ, ਇਹਦੇ ਮੁਰਗੀ ਖਾਨੇ ਆ ਉਰਲੇ ਬੰਨੇ, ਉਹਨਾਂ ਦਾ ਮੁੰਡਾ ਸੀ, ਇਕੱਲਾ ਮੁੰਡਾ ਸੀ, ਹੋਰ ਕੋਈ ਨਹੀਂ ਨਾਲ ਇਹਦੇ।
ਠੀਕ ਹੈ। ਤੇ ਰਾਤ ਨੂੰ ਠੀਕ।
ਪਿੰਡ ਨੂੰ ਜਾਣ ਡਿਆ ਸੀ ਆਪਣੇ। ਪੁਲਿਸ ਨਹੀਂ ਕੋਈ ਵੀ ਆਈ ਤੇ ਉਹਨਾਂ ਨੇ ਪਿੰਡ ਵਾਲੇ ਆਏ ਆ, ਉਹਨਾਂ ਨੇ ਆਣ ਕੇ ਤੇ ਫਿਰ ਕੱਢ ਕੇ ਗੁਰਦਾਸਪੁਰ ਖੜਿਆ ਸਿਵਲ ਹਸਪਤਾਲ।
ਠੀਕ।
ਹਾਂਜੀ, ਗੱਡੀ ਸਪੀਡ ਤੇ ਹੀ ਜ਼ਿਆਦਾ।
ਘਟਨਾ ਦੀ ਜਾਣਕਾਰੀ ਇਹ ਵੀ ਮੈਂ ਸਵੇਰੇ ਸੱਤ ਵਜੇ ਆਪਣੇ ਉੱਧਰੋਂ ਬਾਹਰੋਂ ਖੇਤਾਂ 'ਚੋਂ ਗਿਆ ਸੀ ਤੇ ਮੈਨੂੰ ਇੱਧਰੋਂ ਮੈਨੂੰ ਖਿਆਲ ਨਹੀਂ ਪਿਆ ਤੇ ਬਾਅਦ 'ਚ ਇੱਕ ਮੁੰਡੇ ਦਾ ਫੋਨ ਆਇਆ ਵੀ ਕਹਿੰਦਾ ਵੀ ਇੱਥੇ ਨਾ ਗੱਡੀ ਵੱਜੀ ਆ ਤੇ ਲਾਗੋਂ ਲੋਕੀ ਲੰਘੀ ਜਾਏ ਕਰਦੇ ਤੇ ਵੇਖ ਕੇ ਤੇ ਲੰਘ ਜਾਂਦੇ, ਮੁੰਡਾ ਵਿੱਚ ਪਿਆ ਆ। ਫਿਰ ਅਸੀਂ ਆਣ ਕੇ ਤੇ ਬਾਰੀਆਂ ਬੂਰੀਆਂ ਦੀਆਂ ਖਿੱਚੀਆਂ ਪਰ ਖੋਲ੍ਹਦੀਆਂ ਨਹੀਂ। ਇੱਕ ਬਾਰੀ ਖਿੱਚ ਕੇ ਅਸੀਂ ਜ਼ੋਰ ਨਾਲ ਖੋਲ੍ਹੀ ਤੇ ਉਹਦੇ ਵਿੱਚ ਮੁੰਡਾ ਜਦੋਂ ਉਹਦੀ ਨਬਜ਼ ਨੂੰ ਫੜੀ ਚੈੱਕ ਕੀਤਾ ਤੇ ਮੁੰਡੇ ਦਾ ਸਰੀਰ ਨਾ ਆਕੜ ਚੁੱਕਿਆ, ਠੰਡਾ ਹੋ ਗਿਆ ਸੀ। ਉਹਦਾ ਫੋਨ ਫੜਿਆ ਤੇ ਉਹਦੇ ਫੋਨ ਦੇ ਉੱਤੇ ਨਾ ਉਹਦੇ ਭੂਆ ਦਾ ਪੁੱਤ ਦਾ ਫੋਨ ਆ ਰਿਹਾ ਸੀ। ਉਹਨੂੰ ਪੁੱਛਦਾ ਵੀ ਕਿੱਥੇ ਇਹਦਾ ਨਾਂ ਸ਼ੁਭਮ ਆ, ਵੀ ਇਹ ਦੋਦਵਾਂ ਦਾ ਮੁੰਡਾ। ਫਿਰ ਉਹਨੂੰ ਉਹਦੇ ਨਾਲ ਗਾ- ਗੱਲ ਹੋਈ ਤਾਂ ਅਸੀਂ ਕਿਹਾ ਵੀ ਇਹਦੇ ਘਰ ਦੇ ਜੀਆਂ ਨੂੰ ਭੇਜੋ। ਫਿਰ ਦੋਦਮਾ ਤੋਂ ਆਏ, ਇੱਕ ਸੌ ਅੱਠ ਐਂਬੂਲੈਂਸ ਆਈ, ਇੱਕ ਸੌ ਬਾਰਾਂ ਤੇ ਸੌ ਨੰਬਰ ਤੇ ਅੱਧਾ ਘੰਟਾ ਅਸੀਂ ਫੋਨ ਕਰਦੇ ਰਹੇ, ਕੋਈ ਇੱਕ ਸੌ ਬਾਰਾਂ ਤੇ ਨਹੀਂ ਆਇਆ, ਸੌ ਤੇ ਨਹੀਂ ਆਇਆ ਕੋਈ ਇੱਥੇ, ਇੱਕ ਸੌ ਅੱਠ ਵਾਲੇ ਆਏ ਆ। ਫਿਰ ਉਹਨਾਂ ਨੇ ਆਣ ਕੇ ਡੈੱਡ ਬੋਡੀ ਸਾਡੇ ਨਾਲ ਕਢਾ ਕੇ ਤੇ ਫਿਰ ਆਪਦੇ ਕਹਿਣ ਦਾ ਮਤਲਬ ਐਂਬੂਲੈਂਸ ਦੇ ਵਿੱਚ ਖੜੀ ਆ ਪਾ ਕੇ। ਫਿਰ ਕਿੰਨੇ ਵਜੇ ਡੈੱਡ ਬੋਡੀ ਵਿੱਚੋਂ ਜਾਂ ਕਹਿਣ ਦਾ ਮਤਲਬ ਗੱਡੀ ਚੋਂ ਕੱਢੀ ਹੈ।
ਜਿਹੜਾ ਮੁੰਡਾ ਕਾ-
ਤੇ ਸੱਟਾਂ ਥੋੜ੍ਹੀਆਂ ਬਹੁਤੀਆਂ ਲੱਗੀਆਂ ਪਰ ਜ਼ਿਆਦਾ ਮੇਰੇ ਹਿਸਾਬ ਨਾਲ ਗੱਡੀ ਬੰਦ ਹੋਣ ਦੇ ਕਾਰਨ ਉਹਦਾ ਡੈੱਡ ਹੋਣ ਦਾ ਕਾਰਨ ਜ਼ਿਆਦਾ ਆਇਆ ਇਹ, ਕਿਉਂਕਿ ਉਹਨੂੰ ਕੱਢਿਆ ਨਹੀਂ ਗਿਆ ਵਿੱਚੋਂ।
ਬਾਡੀ ਪ੍ਰੈਸ ਹੋ ਗਈ।
ਹਾਂਜੀ ਹਾਂਜੀ ਹਾਂਜੀ, ਪੁਲਿਸ ਬਾਅਦ ਵਿੱਚ ਆਈ ਹੈ ਪੌਣੇ ਨੌ ਵਜੇ, ਪੌਣੇ ਨੌ ਵਜੇ ਪੁਲਿਸ ਪੁੱਜੀ ਹੈ।
ਪੁਲਿਸ ਆਈ ਕੋਈ ਮੌਕੇ ਤੇ?
ਜਦੋਂ ਉਹਦੀ ਡੈੱਡ ਬੋਡੀ ਲੈ ਚੁੱਕੇ ਸੀ ਤੇ ਐਂਬੂਲੈਂਸ ਲੈ ਕੇ ਚਲ ਗਈ ਸੀ, ਫੇਰ ਆਈ।
ਜਾਣਕਾਰੀ ਸਾਰੇ ਰਾਤ ਕੋਈ ਡੇਢ ਦੋ ਵਜੇ ਨਾਲ ਐਕਸੀਡੈਂਟ ਹੋਇਆ।
ਜੀ।
ਰਾਤ ਮੌਕੇ ਤੇ ਕੋਈ ਨਹੀਂ ਹੈਗਾ, ਮੁੰਡਾ ਇਕੱਲਾ ਸੀ, ਸਪੀਡ ਜ਼ਿਆਦਾ ਸੀ ਤੇ ਇੰਨੀ ਸਪੀਡ 'ਚ ਤੇ ਕੋਈ ਮੋੜ ਜਿਹੜਾ ਕੱਟਿਆ ਨਹੀਂ ਗਿਆ।
ਜੀ। ਜੀ।
ਜਿੰਨੀ ਸਪੀਡ 'ਚ ਆਈ ਸਿੱਧੀ ਕਿੱਕਰ ਨਾਲ ਵੱਜੀ ਆ। ਰਾਤ ਕਿਸੇ ਨੇ ਦੇਖਿਆ ਨਹੀਂ, ਰਾਤ ਇਹਦੀ ਡੈਥ ਹੋ ਗਈ ਆ, ਮੌਕੇ ਤੇ ਮਰ ਗਿਆ। ਸਵੇਰੇ ਮੁੜ ਕੇ ਸਵੇਰੇ ਲੋਕਾਂ ਨੇ ਆਣ ਕੇ ਵੇਖਿਆ, ਤੜਕੇ ਜਿਹੜੇ ਸੜਕ ਵਗਣ ਲੱਗੀ ਆ, ਸਵੇਰੇ ਉਹਲੇ ਵਿੱਚ ਪੇਦਾ ਸੀ।
ਜੀ।
ਫਿਰ ਇਹਦੇ ਪਿੰਡ ਫਰਮ ਕੀਤਾ ਤੇ ਉਹਨਾਂ ਨੇ ਆਣ ਕੇ ਵਿੱਚੋਂ ਕੱਢ ਕੇ ਇਹਨੂੰ ਖੜਿਆ ਸਵੇਰੇ।
ਸਰ ਕਿ
ਪੱਕਾ ਪਤਾ ਹੈ ਦੋ ਦਾ, ਇਹਦੇ ਮੁਰਗੀ ਖਾਨੇ ਆ ਉਰਲੇ ਬੰਨੇ, ਉਹਨਾਂ ਦਾ ਮੁੰਡਾ ਸੀ, ਇਕੱਲਾ ਮੁੰਡਾ ਸੀ, ਹੋਰ ਕੋਈ ਨਹੀਂ ਨਾਲ ਇਹਦੇ।
ਠੀਕ ਹੈ। ਤੇ ਰਾਤ ਨੂੰ ਠੀਕ।
ਪਿੰਡ ਨੂੰ ਜਾਣ ਡਿਆ ਸੀ ਆਪਣੇ। ਪੁਲਿਸ ਨਹੀਂ ਕੋਈ ਵੀ ਆਈ ਤੇ ਉਹਨਾਂ ਨੇ ਪਿੰਡ ਵਾਲੇ ਆਏ ਆ, ਉਹਨਾਂ ਨੇ ਆਣ ਕੇ ਤੇ ਫਿਰ ਕੱਢ ਕੇ ਗੁਰਦਾਸਪੁਰ ਖੜਿਆ ਸਿਵਲ ਹਸਪਤਾਲ।
ਠੀਕ।
ਹਾਂਜੀ, ਗੱਡੀ ਸਪੀਡ ਤੇ ਹੀ ਜ਼ਿਆਦਾ।
ਘਟਨਾ ਦੀ ਜਾਣਕਾਰੀ ਇਹ ਵੀ ਮੈਂ ਸਵੇਰੇ ਸੱਤ ਵਜੇ ਆਪਣੇ ਉਧਰੋਂ ਬਾਹਰੋਂ ਖੇਤਾਂ 'ਚੋਂ ਗਿਆ ਸੀ ਤੇ ਮੈਨੂੰ ਇੱਧਰੋਂ ਮੈਨੂੰ ਖਿਆਲ ਨਹੀਂ ਪਿਆ ਤੇ ਬਾਅਦ 'ਚ ਇੱਕ ਮੁੰਡੇ ਦਾ ਫੋਨ ਆਇਆ ਵੀ ਕਹਿੰਦਾ ਵੀ ਇੱਥੇ ਨਾ ਗੱਡੀ ਵੱਜੀ ਆ ਤੇ ਲਾਗੋਂ ਲੋਕੀ ਲੰਘੀ ਜਾਏ ਕਰਦੇ ਤੇ ਵੇਖ ਕੇ ਤੇ ਲੰਘ ਜਾਂਦੇ, ਮੁੰਡਾ ਵਿੱਚ ਪਿਆ ਆ। ਫਿਰ ਅਸੀਂ ਆਣ ਕੇ ਤੇ ਬਾਰੀਆਂ ਬੂਰੀਆਂ ਦੀਆਂ ਖਿੱਚੀਆਂ ਪਰ ਖੋਲਦੀਆਂ ਨਹੀਂ। ਇੱਕ ਬਾਰੀ ਖਿੱਚ ਕੇ ਅਸੀਂ ਜ਼ੋਰ ਨਾਲ ਖੋਲੀ ਤੇ ਉਹਦੇ ਵਿੱਚ ਮੁੰਡਾ ਜਦੋਂ ਉਹਦੀ ਨਬਜ ਨੂੰ ਫੜੀ ਚੈੱਕ ਕੀਤਾ ਤੇ ਮੁੰਡੇ ਦਾ ਸਰੀਰ ਨਾ ਆਕੜ ਚੁੱਕਿਆ, ਠੰਡਾ ਹੋ ਗਿਆ ਸੀ। ਉਹਦਾ ਫੋਨ ਫੜਿਆ ਤੇ ਉਹਦੇ ਫੋਨ ਦੇ ਉੱਤੇ ਨਾ ਉਹਦੇ ਭੂਆ ਦਾ ਪੁੱਤ ਦਾ ਫੋਨ ਆ ਰਿਹਾ ਸੀ। ਉਹਨੂੰ ਪੁੱਛਦਾ ਵੀ ਕਿੱਥੇ ਆ, ਇਹਦਾ ਨਾਂ ਸ਼ੁਭਮ ਆ, ਵੀ ਇਹ ਦੋ ਦਵਾਂ ਦਾ ਮੁੰਡਾ। ਫਿਰ ਉਹਨੂੰ ਉਹਦੇ ਨਾਲ ਗਾ- ਗੱਲ ਹੋਈ ਤਾਂ ਅਸੀਂ ਕਿਹਾ ਵੀ ਇਹਦੇ ਘਰ ਦੇ ਜੀਆਂ ਨੂੰ ਭੇਜੋ। ਫਿਰ ਦੋਦਮਾ ਤੋਂ ਆਏ, ਇੱਕ ਸੌ ਅੱਠ ਐਂਬੂਲੈਂਸ ਆਈ, ਇੱਕ ਸੌ ਬਾਰਾਂ ਤੇ ਸੌ ਨੰਬਰ ਤੇ ਅੱਧਾ ਘੰਟਾ ਅਸੀਂ ਫੋਨ ਕਰਦੇ ਰਹੇ, ਕੋਈ ਇੱਕ ਸੌ ਬਾਰਾਂ ਤੇ ਨਹੀਂ ਆਇਆ, ਸੌ ਤੇ ਨਹੀਂ ਆਇਆ ਕੋਈ ਇੱਥੇ, ਇੱਕ ਸੌ ਅੱਠ ਵਾਲੇ ਆਏ ਆ। ਫਿਰ ਉਹਨਾਂ ਨੇ ਆਣ ਕੇ ਡੈੱਡ ਬੋਡੀ ਸਾਡੇ ਨਾਲ ਕਢਾ ਕੇ ਤੇ ਫਿਰ ਆਪਦੇ ਕਹਿਣ ਦਾ ਮਤਲਬ ਐਂਬੂਲੈਂਸ ਦੇ ਵਿੱਚ ਖੜੀ ਆ ਪਾ ਕੇ। ਫਿਰ ਕਿੰਨੇ ਵਜੇ ਡੈੱਡ ਬੋਡੀ ਵਿੱਚੋਂ ਜਾਂ ਕਹਿਣ ਦਾ ਮਤਲਬ ਗੱਡੀ ਚੋਂ ਕੱਢੀ ਹੈ।
ਜਿਹੜਾ ਮੁੰਡਾ
ਤੇ ਸੱਟਾਂ ਥੋੜੀਆਂ ਬਹੁਤੀਆਂ ਲੱਗੀਆਂ, ਪਰ ਜ਼ਿਆਦਾ ਮੇਰੇ ਹਿਸਾਬ ਨਾਲ ਗੱਡੀ ਬੰਦ ਹੋਣ ਦੇ ਕਾਰਨ ਉਹਦਾ ਡੈੱਡ ਹੋਣ ਦਾ ਕਾਰਨ ਜ਼ਿਆਦਾ ਆਇਆ ਇਹ, ਕਿਉਂਕਿ ਉਹਨੂੰ ਕੱਢਿਆ ਨਹੀਂ ਗਿਆ ਵਿੱਚੋਂ।
ਬਾਡੀ ਪ੍ਰੈਸ ਹੋ ਗਈ।
ਹਾਂਜੀ ਹਾਂਜੀ ਹਾਂਜੀ, ਪੁਲਿਸ ਬਾਅਦ ਵਿੱਚ ਆਈ ਹੈ ਪੌਣੇ ਨੌ ਵਜੇ, ਪੌਣੇ ਨੌ ਵਜੇ ਪੁਲਿਸ ਪੁੱਜੀ ਹੈ, ਜਦੋਂ ਉਹਦੀ ਡੈੱਡ ਬੋਡੀ ਲੈ ਚੁੱਕੇ ਸੀ ਤੇ ਐਂਬੂਲੈਂਸ ਲੈ ਕੇ ਚਲੇ ਗਈ ਸੀ, ਫੇਰ ਆਈ।
ਪੁਲਿਸ ਆਈ ਕੋਈ ਮੌਕੇ ਤੇ?